ਪਰਸਤੀ ਸਮਝਣੀ ਹੈ, ਜਿੰਨੀ ਕੁ ਮੈਨੂੰ ਖੁਦਾ ਨੇ ਸਮਝਾਈ, ਮੈਂ ਤੁਹਾਨੂੰ ਸਮਝਾ ਦਾਂਗਾ, ਬਾਅਦ ਵਿੱਚ ਸਮਝ ਲੈਣਾ। ਤੋ ਬੁੱਤ ਪਰਸਤੀ ਛੱਡ ਕੇ ਆਪ ਕੋਈ ਬਹੁਤ ਸੂਰਮਗਤੀ ਨਹੀਂ, ਨਿਰੀ ਬੁੱਤ ਪਰਸਤੀ ਛੱਡਿਆਂ ਕੁਝ ਨਹੀਂ ਹੋਣਾ। ਤੋ ਇਹ ਸਪਿਰਚੁਅਲੀ ਪੜ੍ਹਾਈ ਲਿਖਾਈ ਦੀਆਂ ਗੱਲਾਂ ਨੇ, ਦੁਨਿਆਵੀ ਪੜ੍ਹਾਈ ਲਿਖਾਈ ਦੀਆਂ ਨਹੀਂ, ਇਹ ਸਪਿਰਚੁਅਲੀ ਆਤਮਿਕ ਪੜ੍ਹਾਈ ਲਿਖਾਈ ਦੀਆਂ ਕੀ ਨੇ। ਬੁੱਤ ਪਰਸਤੀ ਛੱਡ ਕੇ ਆਪ ਭੂਏ ਚੜ੍ਹੇ ਫਿਰਦੇ। ਵਧੀਆ ਗੱਲ ਆ, ਤੁਸੀਂ ਕੀ ਨਹੀਂ ਕਰਦੇ, ਲੇਕਿਨ ਇਹਦੇ ਨਾਲ ਹੋਰ ਬੜੀ ਤਰ੍ਹਾਂ ਦੀ ਪਰਸਤੀ ਹੈ ਜਿਹੜੀ ਕੀ ਕਰਨੀ ਅਸੀਂ, ਛੱਡਣੀ ਹੈ। ਚੁਗਲ ਪ੍ਰਸਤ, ਇਹ ਗੁਨਾਹ ਨਹੀਂ? ਸਭ ਬੋਲੀਏ। ਪੈਸਾ ਪ੍ਰਸਤ, ਮਤਲਬ ਪ੍ਰਸਤ, ਸ਼ਰਾਬ ਪ੍ਰਸਤ, ਜਿਸਮ ਪ੍ਰਸਤ, ਜੂਆ ਪ੍ਰਸਤ। ਲੁੱਟਣਾ ਵੀ ਇੱਕ ਪ੍ਰਸਤੀ ਹੈ, ਖੋਹ ਖਿੰਝ ਵੀ ਕਰਨੀ ਇੱਕ ਕੀ।